ਮੇਰਾ ਨਾਮ ਦਿਆਲ ਸਿੰਘ ਹੈ, ਪਿੰਡ ਗਾਗਾ।
ਤੁਸੀਂ ਜਿਹੜਾ ਕਿ ਇਹ ਪਿੰਡ ਹਾਦਸਾ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ ਬੱਕਰੇ ਨੂੰ?
ਇਹ ਜੀ ਇਹ ਇੱਕ ਗਰੀਬ ਪਰਿਵਾਰ ਹੈ। ਇਹਦੇ ਮਤਲਬ ਇਹ ਵਿਚਾਰੀ ਦੇ ਕੋਈ ਬਾਲ ਬੱਚਾ ਹੈ ਨਹੀਂ ਪਹਿਲੇ ਦਿਨ ਤੋਂ, ਤੇ ਇਹਦੇ ਘਰ ਵਾਲਾ ਜਿਹੜਾ ਦੋ ਮਹੀਨੇ ਪਹਿਲਾਂ ਉਹਦੀ ਐਕਸਪਾਇਰ ਹੋ ਚੁੱਕਿਆ ਹੈ। ਇਹ ਤਾਂ ਅੱਤ ਦੀ ਗਰੀਬੀ ਹੈ ਇਹਨਾਂ ਦੇ ਘਰੇ।
ਕੀ ਨਾਮ ਸੀ ਉਹਨਾਂ ਦੇ ਪਰਿਵਾਰ ਦਾ?
ਇਹਦੇ ਘਰ ਦਾ ਸੁੰਦਰ ਸਿੰਘ ਸੀ।
ਜੀ।
ਸੁੰਦਰ ਸਿੰਘ, ਇਹਨਾਂ ਨੂੰ ਬੋਰੀਏ ਕਹਿੰਦੇ ਨੇ, ਬੋਰੀਆਂ ਦੇ ਵਿੱਚੋਂ ਨੇ। ਇਹ ਗੁਰੂ ਘਰ ਦੇ ਲਵੇ ਮਤਲਬ ਰਹਿੰਦੇ ਨੇ। ਇਹ ਕੁਦਰਤੀ ਆਪਣੀਆਂ ਬੱਕਰੀਆਂ ਚਾਰਦੇ ਚਾਰਦੇ ਫਿਰਦੇ ਸੀਗੇ, ਕਿਤੇ ਕੁਦਰਤੀ ਇਹਨਾਂ ਦੀਆਂ ਬੱਕਰੀਆਂ ਜ਼ਹਿਰੀਲੀ ਚੀਜ਼ ਖਾ ਗਈਆਂ ਜੀ। ਤਿੰਨ ਬੱਕਰੀਆਂ ਨੇ ਜਿਹੜੀਆਂ ਇਹਨਾਂ ਦੀਆਂ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਬਾਕੀ ਦਾ ਇਲਾਜ ਚੱਲ ਰਿਹਾ ਹੈ। ਇਲਾਜ ਦੇ ਵਿੱਚ ਚਾਰ ਡਾਕਟਰ ਬੁਲਾਏ ਸੀ, ਉਹਨਾਂ ਨੇ ਜਿੰਨੀ ਵੀ ਮਤਲਬ ਕੋਸ਼ਿਸ਼ ਕੀਤੀ ਕਰੀ, ਬਾਕੀ ਦੇਖੋ ਉਹ ਬੱਕਰੀਆਂ ਬਚਦੀਆਂ ਨੇ ਨਾ ਬਚਦੀਆਂ ਨੇ, ਉਹ ਪਰਮਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਜੀ, ਕਿਉਂਕਿ ਗਰੀਬ ਪਰਿਵਾਰ ਹੈ, ਇਹਨਾਂ ਦਾ ਕੋਈ ਹੋਰ ਹੀਲਾ ਵਸੀਲਾ ਕੋਈ ਹੈ ਨਹੀਂ। ਇਹ ਆਪ ਇਹਦੇ ਗੋਡੇ ਦੁਖਦੇ ਨੇ, ਇਹ ਕੰਮ ਨਹੀਂ ਕਰ ਸਕਦੀ, ਦਿਹਾੜੀ ਇਹ ਤੋਂ ਹੁੰਦੀ ਨਹੀਂ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਇਹਨਾਂ ਦੀ ਮ- ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਗਮਦੂਰ ਸਿੰਘ ਜੀ।
ਤੁਸੀਂ ਅੱਜ ਕਿਹੜਾ ਇਹ ਹਾਦਸਾ ਵਾਪਰਿਆ ਗਰੀਬ ਪਰਿਵਾਰ ਨਾਲ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਇਹਦੇ ਬਾਰੇ ਕਹਿੰਦੇ ਬਹੁਤ ਹੀ ਮੰਦਭਾਗੀ ਘਟਨਾ ਇਹ। ਗਰੀਬ ਪਰਿਵਾਰ ਸੀ ਵਿਚਾਰਾ ਇਹ ਪਰਿਵਾਰ ਹੈ ਜਿਹੜਾ, ਤੇ ਪਹਿਲਾਂ ਇਹ ਜੁੱਗੀ ਮਾਈ ਦੇ ਘਰ ਵਾਲੇ ਦੀ ਡੈਥ ਹੋਈ, ਗਰੀਬ ਪਰਿਵਾਰ ਸੀ ਆ, ਬੱਚਾ ਕੋਈ ਹੈ ਨਹੀਂਗਾ। ਇਹ ਗਰੀਬ ਪਰਿਵਾਰ ਇਸੇ ਹੀ ਬੱਕਰੀਆਂ ਦੇ ਸਹਾਰੇ ਜੋ ਆਪਣਾ ਪਾਲਣ ਪੋਸ਼ਣ ਪਰਿਵਾਰ ਦਾ ਕਰ ਰਿਹਾ ਸੀਗਾ। ਬਹੁਤ ਹੀ ਮੰਦਭਾਗੀ ਘਟਨਾ ਹੈ ਜੋ ਇਹਨਾਂ ਦੇ ਪਰਿਵਾਰ। ਪਸ਼ੂ ਇਹ ਦੱਸ ਰਹੇ ਨੇ ਵੀ ਇਹਨਾਂ ਕੋਲ ਟੋਟਲ ਨੌਂ ਦਸ ਪਸ਼ੂ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਡੈਥ ਹੋ ਚੁੱਕੀ ਹੈ, ਬਾਕੀ ਪਸ਼ੂਆਂ ਦਾ ਇਲਾਜ ਚੱਲ ਰਿਹਾ ਹੈ। ਤੇ ਪ੍ਰਸ਼ਾਸਨ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗਰੀਬ ਪਰਿਵਾਰ ਹੈ ਜੀ ਤੇ ਇਕੱਲੀ ਹੀ ਮਾਈ ਹੈ ਜੋ ਆਪਣੇ ਪਰਿਵਾਰ ਦਾ ਅਹ, ਪ- ਆਪਣਾ ਪਾਲਣ ਪੋਸ਼ਣ ਕਰ ਰਹੀ ਹੈ ਜੀ।
ਮਾਤਾ ਜੀ।
ਜੁੱਗੀ ਨਾ ਵੀਰ ਜੀ।
ਮਾਤਾ ਜੀ, ਅੱਜ ਜਿਹੜਾ ਇਹ ਭਾਣਾ ਵਾਪਰਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਣਾ ਵਰਤ ਗਿਆ, ਬੱਕਰੀਆਂ ਚਾਰਨ ਗਈ ਸੀ ਵੀਰੇ ਮੈਂ।
ਜੀ।
ਤੇ ਬੱਕਰੀਆਂ ਚਾਰ ਕੇ ਮੈਂ ਲਿਆਂਦੀਆਂ ਆਥਣੇ ਘਰੇ, ਉੱਥੇ ਕੋਈ ਜ਼ਹਿਰੀਲੀ ਚੀਜ਼ ਚੜੇ, ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਕਿੰਨੇ ਬੱਕਰੇ ਸੀ?
ਤਿੰਨ ਬੱਕਰੀਆਂ ਮੇਰੇ ਨੌ ਨਗ ਸੀ ਜੀ, ਤਿੰਨ ਬੱਕਰੀਆਂ ਤਾਂ ਡੈਥ ਹੋ ਗਈ।
ਜੀ।
ਤੇ ਪੰਜ ਛੇ ਬੱਕਰੀਆਂ ਬਚੀਆਂ ਨੇ, ਉਹ ਵੀ ਬਿਮਾਰ ਹੋ ਰਹੀਆਂ ਨੇ। ਚਾਰ ਡਾਕਟਰ ਆਏ ਤੇ ਸਰਕਾਰੀ, ਉਹ ਆਪਦੀ ਬਾਂਹ ਲਾ ਗਏ।
ਤੇ ਜੀ ਬੱਚਾ ਕੋਈ ਹੈ ਨਹੀਂ, ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਦੋ ਮਹੀਨੇ ਹੋ ਗਏ ਜੀ। ਮੈਂ ਇਕੱਲੀ ਚਾਰ ਦੀਆਂ ਇਕੱਲੀ ਜਣੀ ਆ ਜੀ। ਕੋਈ ਮਦਦ ਹੋਣੀ ਚਾਹੀਦੀ ਹੈ ਜੀ, ਮੇਰੀ ਇਕੱਲੀ ਜਣੀ ਆ, ਕੋਈ ਕੰਮ ਨਹੀਂ ਬਣਦਾ, ਗੋਡੇ ਮੇਰੇ ਦੁਖਦੇ ਨੇ।